ਚਾਰਾ ਹੋ ਗਿਆ ਮੁੱਖ ਮੰਤਰੀ ਦੇਦੇ ਹੋਏ ਸਾਬਦ ਸੂਰਤ ਮੈਂ ਕੋਈ ਉਹਦਾ ਜਵਾਬ ਦਵਾਂ ਕੰਮ ਪੰਥ ਦੇ ਆ ਤੇ ਪੰਥ ਦੇ ਕੰਮਾਂ ਦੇ ਵਿੱਚ ਜਿਹੜੇ ਬੰਦੇ ਦੇ ਨਾਂ ਤੇ ਦਾੜ੍ਹੀ ਆ ਨਾ ਕੇਸ ਆ ਤੇ ਕੱਲ ਤੱਕ ਤਾਂ ਜਥੇਦਾਰਾਂ ਨੂੰ ਕੋ ਜਵਾਬ ਦੇਊਗਾ ਸਾਬਦ ਸੂਰਤ ਹੋਵੇ ਸਿੱਖੀ ਨੂੰ ਧਾਰਨ ਕਰੇ ਤੇ ਕੋਈ ਗੱਲ ਨਹੀਂ ਆ ਬਾਕੀ ਦੇਖੋ ਪੰਥ ਇੱਥੇ ਖੜਾ ਨਾ ਪੰਥ ਸਾਹਮਣੇ ਆ ਜਥੇਦਾਰ ਹਜ਼ਾਰ ਵਾਰੀ ਝੁਕੂਗਾ ਪਰ ਆ ਸਰਕਾਰਾਂ ਦੀ ਸਾਨੂੰ ਕੋਈ ਕਰਵਾ ਨਹੀਂ ਪੰਥ ਇੱਥੇ ਸ਼ਤਾਬ ਦੀ ਮਨਾਊਗਾ ਅਹੀਂ ਇਹ ਨਹੀਂ ਕਿ ਆ ਵੀ ਸਰਕਾਰਾਂ ਜਿਹੜੀਆਂ ਉਹ ਕੋਈ ਗੁਰਮਤ ਸਮਾਗਮਾਂ ਚਾਹਣ ਨਾ ਆਉਣ ਪਰ ਜਿਹੜੇ ਕੰਮ ਪੰਥ ਦੇ ਆ ਉਹ ਪੰਥ ਹੀ ਕਰੂਗਾ ਨਾ ਅਰੋਧੇ ਦੇ ਸਹਿਯੋਗ ਕਰਨ ਇਸ ਕਰਕੇ ਮੈਂ ਇਹ ਸਮਝਦਾ ਮਾਂ ਕਿ ਇਹੋ ਜਿਹੇ ਬੰਦੇ ਨੂੰ ਜਵਾਬ ਦੇਣਾ ਵਾਜਬ ਨਹੀਂ ਆ ਕੋਈ ਮਸਲਾ ਹੀ ਨਹੀਂ ਹੈਗਾ ਸਾਡਾ ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆ ਪੰਥ ਦੇ ਵਾਲੀ ਇਹੋ ਜੀਆਂ ਸਰਕਾਰਾਂ ਦੀ ਨਾਂ ਕਦੀ ਪਹਿਲਾਂ ਪ੍ਰਵਾਹ ਹੀ ਤੇ ਨਾ ਬਾਅਦ ਵਿੱਚ ਪ੍ਰਵਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿ